ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਕੁਮਾਰ ਹੈ।
ਅੱਛਾ ਜੀ।
ਮੈਂ ਇੱਥੇ ਦੋ ਤਿੰਨ ਸਾਲ, ਢਾਈ ਸਾਲ ਤੋਂ ਲੈ ਰਹਿ ਰਿਹਾ ਨਵਾਂ ਬਣਾ ਕੇ।
ਅੱਛਾ ਜੀ, ਠੀਕ ਹੈ ਜੀ।
ਤੇ ਨਾਲ ਵਾਲੀ ਬਿਲਡਿੰਗਾਂ ਨੂੰ ਉਹਨਾਂ ਨੂੰ ਕਾਫੀ ਦੇਰ ਤੋਂ ਕੰਪਲੇਂਟ ਕਰਦੇ ਆ ਰਹੇ ਹਾਂ ਕਿ ਸਾਨੂੰ ਇੱਥੇ ਬਿਲਡਿੰਗ ਦਾ ਖਤਰਾ ਹੈਗਾ ਜੀ, ਗਿਰਦੀ ਪਈ ਹੈ ਰੋਜ਼ ਰੋਜ਼ ਰਾਤ ਨੂੰ ਧਮਕ ਵਗੈਰਾ ਪੈਂਦੀ ਰਹਿੰਦੀ।
ਠੀਕ ਹੈ ਜੀ। ਕਿੰਨੀ ਕੁ ਪੁਰਾਣੀ ਬਿਲਡਿੰਗ ਸੀ ਇਹ?
ਬਿਲਡਿੰਗ ਕਾਫੀ ਪੁਰਾਣੀ ਸੀਗੀ, ਵੀਹ ਪੱਚੀ ਸਾਲ ਤੋਂ ਪੁਰਾਣੀ ਹੈ, ਇੱਦਾਂ ਹੀ ਖੜ੍ਹੀਆਂ ਹੋਈਆਂ ਬਿਲਡਿੰਗਾਂ ਪੁਰਾਣੀਆਂ।
ਅੱਛਾ ਜੀ। ਠੀਕ ਹੈ ਜੀ। ਹੁਣ ਸੱਟਾਂ ਵਗੈਰਾ ਕਿੰਦੇ ਹੈਗੇ?
ਸੱਟਾਂ ਵਗੈਰਾ ਮੇਰੇ ਵਾਈਫ ਦੇ, ਮੇਰੇ ਬੱਚੇ ਦੇ ਲੱਗੀ ਹੈ ਥੋੜ੍ਹੀ। ਮੇਰੇ ਵਾਈਫ ਦੇ ਟਾਂਕੇ ਵਗੈਰਾ ਲੱਗੇ ਸਿਰ 'ਤੇ ਅਤੇ ਹੋਰ ਵੀ ਕਾਫੀ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਪਿੱਠ 'ਤੇ ਵੀ ਸੱਟ ਲੱਗੀ ਹੈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਹੁਣ ਪ੍ਰਸ਼ ਹੁਣ ਪ੍ਰਸ਼ਾਸਨ ਮੌਕੇ 'ਤੇ ਕੋਈ ਆਇਆ ਇੱਥੇ?
ਪ੍ਰਸ਼ਾਸਨ ਦੇ ਮੌਕੇ 'ਤੇ ਹਾਲੇ ਤਾਂ ਕੋਈ ਨਹੀਂ ਆਇਆ ਜੀ, ਹਾਲੇ ਪੁਲਿਸ ਕਰਮਚਾਰੀ ਆਏ ਨੇ ਕੁਛ ਕੁਛ ਬਸ ਦੇਖ ਰਹੇ ਤੇ ਚਲੇ ਜਾ ਰਹੇ ਨੇ ਬਸ, ਹੋਰ ਕੋਈ ਸੁਣਵਾਈ ਨਹੀਂ ਹਾਲੇ ਤੱਕ ਹੋ ਰਹੀ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਦਾ ਕੋਈ ਵਾਲੀ ਵਾਰਿਸ ਹੀ ਨਹੀਂ ਆ ਰਿਹਾ ਕੋਈ ਜਿੰਨਾ ਦਾ ਮਕਾਨ ਹੈ।
ਅੱਛਾ ਜੀ, ਇਹ ਤੁਹਾਡਾ ਆਪਣਾ ਮਕਾਨ ਨਹੀਂ ਹੈ?
ਇਹ ਸਾਡਾ ਆਪਣਾ ਜੀ, ਜਿਨ੍ਹਾਂ ਦੇ ਉੱਪਰ ਗਿਰਿਆ, ਜਿਨ੍ਹਾਂ ਦੇ ਉੱਪਰ ਗਿਰਿਆ ਉਹ ਸਾਡੇ ਸੱਟਾਂ ਲੱਗੀਆਂ।
ਅੱਛਾ ਜੀ। ਅੱਛਾ ਜੀ।
ਸਾਡੇ ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਾਰਾ ਮਕਾਨ ਉੱਪਰੋਂ ਟੁੱਟ ਗਿਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਅਨਿਲ ਭਾਰਤੀ ਜੀ, ਐਕਸ ਕਾਉਂਸਲਰ ਵਾਰਡ ਨੰਬਰ ਸੱਤ ਤੋਂ ਹਾਂ।
ਠੀਕ ਹੈ ਜੀ। ਇਹ ਕਿਹੜਾ ਏਰੀਆ ਪੈਂਦਾ ਜੀ ਇਹ?
ਇਹ ਬੰਦਿਆਂ ਮੁਹੱਲਾ ਹੈ ਜੀ। ਇਹਦੇ ਵਿੱਚ ਅੱਜ ਇੱਕ ਹਾਦਸਾ ਹੋਇਆ ਜੋ ਕਿ ਪੁਰਾਣੀ ਬਿਲਡਿੰਗ ਸੀਗੀ ਅਤੇ ਉਹਦਾ ਅਗਲਾ ਹਿੱਸਾ ਗਿਰਨ ਨਾਲ ਥੋੜ੍ਹੀ ਪ੍ਰੋਬਲਮ ਆਈ ਹੈ ਇਸ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨੀ ਕੁ ਦੇ ਪੁਰਾਣੀ ਬਿਲਡਿੰਗ ਸੀ ਇਹ?
ਬਿਲਡਿੰਗ ਤਾਂ ਦੇਖਣ ਨੂੰ ਤਾਂ ਐਂ ਲੱਗਦਾ ਜਿੱਦਾਂ ਸੌ ਸਾਲ ਪੁਰਾਣੀ ਬਿਲਡਿੰਗ ਹੋਣੀ ਹੈ।
ਅੱਛਾ ਜੀ। ਕੋਈ ਨੁਕਸਾਨ ਜਾਨੀ ਮਾਲੀ?
ਨੁਕਸਾਨ ਹੋਇਆ ਅਤੇ ਮੇਰੇ ਖਿਆਲ 'ਚ ਇੱਕ ਲੇਡੀ ਵੀ ਹਤਾਹਤ ਹੋਈ ਹੈ।
ਠੀਕ ਹੈ ਜੀ।
ਹਾਂ ਹਾਂ ਅੰਦਰ ਮੇਰੇ ਖਿਆਲ ਇਹਨਾਂ ਨੇ ਰੈਂਟ 'ਤੇ ਦਿੱਤੀ ਹੋਈ ਹੈ ਜਗ੍ਹਾ।
ਇਹ ਰਹਿ ਰਹੇ ਸੀ ਅੰਦਰ ਕਿੱਦਾਂ ਹੈ? ਅੱਛਾ ਜੀ। ਅਤੇ ਹੁਣ ਮੌਕੇ 'ਤੇ ਪ੍ਰਸ਼ਾਸਨ ਕੋਈ?
ਮੌਕੇ 'ਤੇ ਪ੍ਰਸ਼ਾਸਨ ਦੇ ਫਾਇਰ ਵਾਲੇ ਵੀ ਆ ਗਏ ਸੀ ਅਤੇ ਬੀ ਐਂਡ ਆਰ ਵਾਲੇ ਵੀ ਆ ਗਏ ਆ। ਸਾਡੇ ਐਮ ਐਲ ਏ ਸਾਹਿਬ ਵੀ ਇਸ ਗੱਲ ਦਾ ਦੇਖ ਰੇਖ ਕਰ ਰਹੇ ਆ, ਉਹਨਾਂ ਨੇ ਸਭ ਨੂੰ ਇਨਫੋਰਮੇਸ਼ਨ ਦੇ ਦਿੱਤੀ।
ਠੀਕ ਹੈ ਜੀ। ਹੁਣ ਮੌਕੇ 'ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰ ਰਹੇ ਹੋ ਇਸ ਟਾਈਮ ਮੁਹੱਲੇ ਵਾਸੀ ਹੁੰਦੇ ਵੀ ਤੁਸੀਂ ਕੌਂਸਲਰ ਵੀ ਹੁੰਦੇ?
ਨਹੀਂ, ਇਸ ਟਾਈਮ ਤਾਂ ਦੇਖੋ ਪ੍ਰਸ਼ਾਸਨ ਦਾ ਆਪਣੇ ਵੱਲੋਂ ਕੰਮ ਕਰ ਰਹੇ ਆ, ਜੋ ਵੀ ਆ। ਇੱਕ ਵਾਰ ਆਪਾਂ ਇਹਨੂੰ ਕਰਾ ਕੇ ਰਸਤਾ ਸਾਫ਼ ਕਰਾਉਂਦੇ ਹਾਂ, ਪਹਿਲਾਂ ਦੇਖਦੇ ਹਾਂ ਫਿਰ ਅੰਦਰ ਕੀ ਪ੍ਰੋਬਲਮ ਹੈ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਕੁਮਾਰ ਹੈ।
ਅੱਛਾ ਜੀ।
ਮੈਂ ਇੱਥੇ ਦੋ ਤਿੰਨ ਸਾਲ, ਢਾਈ ਸਾਲ ਤੋਂ ਲੈ ਰਹਿ ਰਿਹਾ ਨਵਾਂ ਬਣਾ ਕੇ।
ਅੱਛਾ ਜੀ, ਠੀਕ ਹੈ ਜੀ।
ਤੇ ਨਾਲ ਵਾਲੀ ਬਿਲਡਿੰਗਾਂ ਨੂੰ ਉਹਨਾਂ ਨੂੰ ਕਾਫੀ ਦੇਰ ਤੋਂ ਕੰਪਲੇਂਟ ਕਰਦੇ ਆ ਰਹੇ ਹਾਂ ਕਿ ਸਾਨੂੰ ਇੱਥੇ ਬਿਲਡਿੰਗ ਦਾ ਖਤਰਾ ਹੈਗਾ ਜੀ, ਗਿਰਦੀ ਪਈ ਹੈ ਰੋਜ਼ ਰੋਜ਼ ਰਾਤ ਨੂੰ ਧਮਕ ਵਗੈਰਾ ਪੈਂਦੀ ਰਹਿੰਦੀ।
ਠੀਕ ਹੈ ਜੀ। ਕਿੰਨੀ ਕੁ ਪੁਰਾਣੀ ਬਿਲਡਿੰਗ ਸੀ ਇਹ?
ਬਿਲਡਿੰਗ ਕਾਫੀ ਪੁਰਾਣੀ ਸੀਗੀ, ਵੀਹ ਪੱਚੀ ਸਾਲ ਤੋਂ ਪੁਰਾਣੀ ਹੈ, ਇੱਦਾਂ ਹੀ ਖੜ੍ਹੀਆਂ ਹੋਈਆਂ ਬਿਲਡਿੰਗਾਂ ਪੁਰਾਣੀਆਂ।
ਅੱਛਾ ਜੀ। ਠੀਕ ਹੈ ਜੀ। ਹੁਣ ਸੱਟਾਂ ਵਗੈਰਾ ਕਿੰਦੇ ਹੈਗੇ?
ਸੱਟਾਂ ਵਗੈਰਾ ਮੇਰੇ ਵਾਈਫ ਦੇ, ਮੇਰੇ ਬੱਚੇ ਦੇ ਲੱਗੀ ਹੈ ਥੋੜ੍ਹੀ। ਮੇਰੇ ਵਾਈਫ ਦੇ ਟਾਂਕੇ ਵਗੈਰਾ ਲੱਗੇ ਸਿਰ 'ਤੇ ਅਤੇ ਹੋਰ ਵੀ ਕਾਫੀ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਪਿੱਠ 'ਤੇ ਵੀ ਸੱਟ ਲੱਗੀ ਹੈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਹੁਣ ਪ੍ਰਸ਼ ਹੁਣ ਪ੍ਰਸ਼ਾਸਨ ਮੌਕੇ 'ਤੇ ਕੋਈ ਆਇਆ ਇੱਥੇ?
ਪ੍ਰਸ਼ਾਸਨ ਦੇ ਮੌਕੇ 'ਤੇ ਹਾਲੇ ਤਾਂ ਕੋਈ ਨਹੀਂ ਆਇਆ ਜੀ, ਹਾਲੇ ਪੁਲਿਸ ਕਰਮਚਾਰੀ ਆਏ ਨੇ ਕੁਛ ਕੁਛ ਬਸ ਦੇਖ ਰਹੇ ਤੇ ਚਲੇ ਜਾ ਰਹੇ ਨੇ ਬਸ, ਹੋਰ ਕੋਈ ਸੁਣਵਾਈ ਨਹੀਂ ਹਾਲੇ ਤੱਕ ਹੋ ਰਹੀ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਦਾ ਕੋਈ ਵਾਲੀ ਵਾਰਿਸ ਹੀ ਨਹੀਂ ਆ ਰਿਹਾ ਕੋਈ ਜਿੰਨਾ ਦਾ ਮਕਾਨ ਹੈ।
ਅੱਛਾ ਜੀ। ਇਹ ਤੁਹਾਡਾ ਆਪਣਾ ਮਕਾਨ ਨਹੀਂ ਹੈ?
ਇਹ ਸਾਡਾ ਆਪਣਾ ਜੀ, ਜਿਨ੍ਹਾਂ ਦੇ ਉੱਪਰ ਗਿਰਿਆ, ਜਿਨ੍ਹਾਂ ਦੇ ਉੱਪਰ ਗਿਰਿਆ ਉਹ ਸਾਡੇ ਸੱਟਾਂ ਲੱਗੀਆਂ।
ਅੱਛਾ ਜੀ। ਅੱਛਾ ਜੀ।
ਸਾਡੇ ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਾਰਾ ਮਕਾਨ ਉੱਪਰੋਂ ਟੁੱਟ ਗਿਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਅਨਿਲ ਭਾਰਤੀ ਜੀ, ਐਕਸ ਕਾਉਂਸਲਰ ਵਾਰਡ ਨੰਬਰ ਸੱਤ ਤੋਂ ਹਾਂ।
ਠੀਕ ਹੈ ਜੀ। ਇਹ ਕਿਹੜਾ ਏਰੀਆ ਪੈਂਦਾ ਜੀ ਇਹ?
ਇਹ ਬੰਦਿਆਂ ਮੁਹੱਲਾ ਹੈ ਜੀ। ਇਹਦੇ ਵਿੱਚ ਅੱਜ ਇੱਕ ਹਾਦਸਾ ਹੋਇਆ ਜੋ ਕਿ ਪੁਰਾਣੀ ਬਿਲਡਿੰਗ ਸੀਗੀ ਤੇ ਉਹਦਾ ਅਗਲਾ ਹਿੱਸਾ ਗਿਰਨ ਨਾਲ ਥੋੜ੍ਹੀ ਪ੍ਰੋਬਲਮ ਆਈ ਹੈ ਇਸ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨੀ ਕੁ ਦੇ ਪੁਰਾਣੀ ਬਿਲਡਿੰਗ ਸੀ ਇਹ?
ਬਿਲਡਿੰਗ ਤਾਂ ਦੇਖਣ ਨੂੰ ਤਾਂ ਐਂ ਲੱਗਦਾ ਜਿੱਦਾਂ ਸੌ ਸਾਲ ਪੁਰਾਣੀ ਬਿਲਡਿੰਗ ਹੈ।
ਅੱਛਾ ਜੀ। ਕੋਈ ਨੁਕਸਾਨ ਜਾਨੀ ਮਾਲੀ?
ਨੁਕਸਾਨ ਹੋਇਆ ਤੇ ਮੇਰੇ ਖਿਆਲ ਜੀ ਇੱਕ ਲੇਡੀ ਵੀ ਹਤਾਹਤ ਹੋਈ ਹੈ।
ਠੀਕ ਹੈ ਜੀ।
ਹਾਂ ਹਾਂ ਅੰਦਰ ਮੇਰੇ ਖਿਆਲ ਇਹਨਾਂ ਨੇ ਰੈਂਟ 'ਤੇ ਦਿੱਤੀ ਹੋਈ ਹੈ ਜਗ੍ਹਾ।
ਇਹ ਰਹਿ ਰਹੇ ਸੀ ਅੰਦਰ ਕਿੱਦਾਂ ਹੈ? ਅੱਛਾ ਜੀ। ਅਤੇ ਹੁਣ ਮੌਕੇ 'ਤੇ ਪ੍ਰਸ਼ਾਸਨ ਕੋਈ?
ਮੌਕੇ 'ਤੇ ਪ੍ਰਸ਼ਾਸਨ ਦੇ ਫਾਇਰ ਵਾਲੇ ਵੀ ਆ ਗਏ ਸੀ ਤੇ ਬੀ ਐਂਡ ਆਰ ਵਾਲੇ ਵੀ ਆ ਗਏ ਆ। ਸਾਡੇ ਐਮ ਐਲ ਏ ਸਾਹਿਬ ਵੀ ਇਸ ਗੱਲ ਦਾ ਦੇਖ ਰੇਖ ਕਰ ਰਹੇ ਆ, ਉਹਨਾਂ ਨੇ ਸਭ ਨੂੰ ਇਨਫੋਰਮੇਸ਼ਨ ਦੇ ਦਿੱਤੀ।
ਠੀਕ ਹੈ ਜੀ। ਹੁਣ ਮੌਕੇ 'ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰ ਰਹੇ ਹੋ ਇਸ ਟਾਈਮ ਮਹੱਲੇ ਵਾਸੀ ਹੁੰਦੇ ਵੀ ਤੁਸੀਂ ਕੌਂਸਲਰ ਵੀ ਹੁੰਦੇ?
ਨਹੀਂ, ਇਸ ਟਾਈਮ ਤਾਂ ਦੇਖੋ ਪ੍ਰਸ਼ਾਸਨ ਤਾਂ ਆਪਣੇ ਵੱਲੋਂ ਕੰਮ ਕਰ ਰਹੇ ਆ ਜੋ ਵੀ ਆ। ਇੱਕ ਵਾਰ ਆਪਾਂ ਇਹਨੂੰ ਕਰਾ ਕੇ ਰਸਤਾ ਸਾਫ਼ ਕਰਾਉਂਦੇ ਹਾਂ, ਪਹਿਲਾਂ ਦੇਖਦੇ ਹਾਂ ਫਿਰ ਅੰਦਰ ਕੀ ਪ੍ਰੋਬਲਮ ਹੈ।